ਸਤਿ ਸ਼੍ਰੀ ਅਕਾਲ ਜੀ, ਕਲੇਰ ਕਲੋਥ ਹਾਊਸ ਚੈਨਲ ਤੇ ਤੁਹਾਡਾ ਬਹੁਤ ਸਾਰਾ ਸਵਾਗਤ ਹੈ ਜੀ। ਵੀਡੀਓਜ਼ ਨੂੰ ਪਿਆਰ ਦੇਣ ਲਈ ਤੁਹਾਡਾ ਧੰਨਵਾਦ। ਤੇ ਜੇ ਸਾਡਾ ਚੈਨਲ ਅੱਜ ਪਹਿਲੀ ਵਾਰੀ ਦੇਖਿਆ ਹੈ ਤੇ ਫਿਰ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਸੀਂ ਬਹੁਤ ਹੀ ਜੈਨੂਇਨ ਪ੍ਰਾਈਸ ਤੇ ਤੁਹਾਡੇ ਲਈ ਬਹੁਤ ਸੋਹਣੀ ਸੋਹਣੀ ਆਈਟਮਾਂ ਡੇਲੀ ਇੰਡੀਆ ਟਾਈਮ ਦੇ ਸਵੇਰੇ ਨੌਂ ਵਜੇ ਲੈ ਕੇ ਆਉਂਦੇ ਤੇ ਸੰਡੇ ਨੂੰ ਸ਼ਾਮ ਨੂੰ ਪੰਜ ਵਜੇ। ਤੇ ਸੂਟ ਇੱਕ, ਦੋ, ਤਿੰਨ, ਚਾਰ, ਪੰਜ ਜਿੰਨੇ ਮਰਜ਼ੀ ਤੁਸੀਂ ਘਰੇ ਮੰਗਾ ਸਕਦੇ ਹੋ ਤੇ ਸਾਡਾ ਭੇਜਿਆ ਹੋਇਆ ਸੂਟ ਤੁਹਾਡੇ ਘਰ ਤੱਕ ਪਹੁੰਚੂਗਾ, ਚਾਹੇ ਪਿੰਡ ਦਾ ਐਡਰੈਸ ਭੇਜਿਓ ਚਾਹੇ ਸ਼ਹਿਰ ਦਾ। ਕੈਸ਼ ਔਨ ਡਿਲੀਵਰੀ ਨੂੰ ਛੱਡ ਕੇ ਹੋਰ ਕਿਸੇ ਵੀ ਮੈਥਡ ਦੇ ਨਾਲ ਪੇਮੈਂਟ ਕਰਦੇ ਹੋ, ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਦੇਣ ਲੱਗੇ ਹਾਂ ਬਹੁਤ ਹੀ ਸੋਹਣੀ ਸੋਹਣੀ ਆਈਟਮਾਂ ਤੇ ਡਿਸਕਾਊਂਟਡ ਪ੍ਰਾਈਸ ਦੇ ਉੱਤੇ ਦਵਾਂਗੇ ਆਪਾਂ ਤੁਹਾਨੂੰ, ਠੀਕ ਹੈ। ਲਓ ਜੀ, ਪਹਿਲਾ ਸੂਟ ਤੁਹਾਨੂੰ ਦਿਖਾਉਣ ਲੱਗੇ ਹਾਂ। ਇਹ ਹੋਊਗਾ ਜੀ ਖਾਦੀ ਫੈਬਰਿਕ ਦੇ ਉੱਤੇ ਹੋਊਗਾ, ਖਾਦੀ ਸਿਲਕ ਫੈਬਰਿਕ ਹੁੰਦਾ ਜਿਹੜਾ। ਹਾਲੋ ਕਲੀਅਰਲੀ ਤੁਹਾਨੂੰ ਆ ਗਿਆ ਹੋਣਾ ਹੈ, ਠੀਕ ਹੈ। ਬਹੁਤ ਪਿਆਰਾ ਫੈਬਰਿਕ ਲੱਗਿਆ ਹੋਇਆ ਇਹਨੂੰ ਤੇ ਉਹਦੇ ਉੱਤੇ ਲਖਨਵੀ ਵਰਕ ਹੋਇਆ ਹੋਇਆ, ਹੈਂਡ ਵਰਕ ਦਾ ਸੂਟ ਹੈ ਇਹ, ਲਖਨਵੀ ਕੰਮ ਸੇਮ ਥ੍ਰੈਡ ਨਾਲ, ਠੀਕ ਹੈ। ਲਓ ਜੀ ਦੇਖੋ, ਸਾਰੇ ਚ ਬੂਟੀ ਹੋਊਗੀ ਤੇ ਫਿਰ ਇਧਰ ਬਾਜੂ ਵਾਸਤੇ ਜਿਹੜਾ ਫੈਬਰਿਕ ਹੈ ਉਹਦੇ ਤੇ ਉਹਦੇ ਤੇ ਵੀ ਅੱਗੇ ਬੂਟੀ ਹੋਊਗੀ, ਠੀਕ ਹੈ ਜੀ। ਤੇ ਲੋ ਕਲਰ ਬਹੁਤ ਹੀ ਪਿਆਰਾ ਜਿਹਾ ਇਹਦਾ, ਤੇ ਬੈਕ ਸਾਈਡ ਤੇ ਬੂਟੀਆਂ ਨਹੀਂ ਹੋਣਗੀਆਂ, ਸਿਰਫ ਬਾਜੂ ਵਾਲੀ ਏਰੀਏ 'ਚ ਦਿੱਤੀਆਂ ਹੋਈਆਂ। ਤੇ ਇਹ ਤੁਹਾਨੂੰ ਮਿਲੂ ਇਹਦੇ ਨਾਲ ਬਾਟਮ, ਤੇ ਨਾਲ ਤੁਹਾਨੂੰ ਮਿਲੂਗਾ ਜੀ ਇਹਦੇ ਪਿਓਰ ਸ਼ਿਫੋਨ ਦਾ ਦੁਪੱਟਾ। ਲਓ ਉਹਦੇ ਵਿੱਚ ਵੀ ਬੂਟੀਆਂ ਆ ਲਓ, ਸਾਰੇ ਦੇ ਵਿੱਚ ਤੁਹਾਨੂੰ ਹੈਂਡ ਵਰਕ ਦੀਆਂ ਲਖਨਵੀ ਵਰਕ ਦੀਆਂ ਬੂਟੀਆਂ ਮਿਲਣਗੀਆਂ, ਠੀਕ ਹੈ ਜੀ। ਤੇ ਨਾਲ ਇਧਰਲੇ ਪਾਸੇ ਲੜਾਂ ਦੇ ਉੱਤੇ ਇਸ ਤਰ੍ਹਾਂ ਵੇਲ ਹੋਊ, ਠੀਕ ਹੈ। ਤੇ ਨਾਲ ਤੁਹਾਨੂੰ ਇਹ ਪਾਈਪਿੰਗ ਵੀ ਲੱਗੀ ਵੀ ਮਿਲੂਗੀ। ਤੇ ਪ੍ਰਾਈਸ ਮਿਲੂਗਾ ਇੰਨੇ ਸੋਹਣੇ ਸੂਟ ਦਾ ਸਿਰਫ ਤੇਈ ਸੌ ਨੱਬੇ। ਤੇਈ ਸੌ ਨੱਬੇ ਚ ਬਹੁਤ ਹੀ ਪਿਆਰਾ ਜਿਹਾ ਸੂਟ ਤੁਹਾਡੇ ਕੋਲ ਪਹੁੰਚਣਾ ਹੈ, ਏ ਕਲਾਸ ਚੀਜ਼, ਠੀਕ ਹੈ। ਹੁਣ ਤੁਹਾਨੂੰ ਇਹਦੇ ਕਲਰ ਦਿਖਾਉਣੀ ਹੈ ਮੈਂ। ਇੱਕ ਕਲਰ ਤੁਹਾਨੂੰ ਇਹ ਮਿਲੂਗਾ ਪ੍ਰੋਪਰ ਕੜਾਹ ਰੰਗਾ, ਪ੍ਰੋਪਰ ਕੜਾਹ ਰੰਗਾ ਰੰਗ ਮਿਲੂਗਾ। ਹੈਂਡ ਵਰਕ ਦਾ ਸੂਟ ਹੈ, ਲਖਨਵੀ ਵਰਕ ਦੇ ਵਿੱਚ, ਬਹੁਤ ਹੀ ਡੀਸੈਂਟ ਆਈਟਮ ਹੈ, ਠੀਕ ਹੈ। ਲਓ ਜੀ, ਅਗਲਾ ਤੁਹਾਨੂੰ ਇਹ ਮਿਲੂਗਾ ਮਸਟਰਡ ਕਲਰ, ਮਸਟਰਡ ਮਹਿੰਦੀ ਮਸਟਰਡ ਦਾ ਜਿਹੜਾ ਕਲਰ ਹੁੰਦਾ ਉਹ ਵਾਲਾ, ਠੀਕ ਹੈ। ਬਹੁਤ ਹੀ ਸੋਹਣਾ ਫੈਬਰਿਕ ਤੁਹਾਡੇ ਕੋਲ ਪਹੁੰਚਣਾ ਹੈ ਤੇ ਬਹੁਤ ਪਿਆਰਾ ਵਰਕ। ਨੈਕਸਟ ਤੁਹਾਨੂੰ ਇਹ ਮਿਲੂਗਾ ਮੋਵਿਸ਼ ਜਿਹਾ ਹੁੰਦਾ ਜਿਹੜਾ, ਹਾਂ ਠੀਕ ਹੈ। ਤੇ ਬਹੁਤ ਹੀ ਗ੍ਰੇਸਫੁਲ ਚੀਜ਼ ਹੈ, ਬਹੁਤ ਹੀ ਗ੍ਰੇਸਫੁਲ, ਪ੍ਰੈਜ਼ੈਂਟੇਬਲ ਹੈ, ਕਿਸੇ ਨੂੰ ਤੁਸੀਂ ਗਿਫਟ ਵੀ ਕਰਦੇ ਹੋ। ਸਾਡੀ ਭਾਸ਼ਾ 'ਚ ਬਹੁਤ ਪੜ੍ਹਿਆ ਲਿਖਿਆ ਸੂਟ ਹੈ, ਠੀਕ ਹੈ। ਤੇ ਹੁਣ ਤੁਹਾਨੂੰ ਦਿੰਨੇ ਆ ਲਕਸ਼ਮੀ ਮਿਲ ਦੀ ਸੂਟ, ਕੱਲ ਵੀ ਦਿੱਤੇ ਸੀ ਤੁਹਾਨੂੰ ਤੇ ਅੱਜ ਫੇਰ ਦੇਣ ਲੱਗੇ ਆ। ਇਹ ਵੀ ਡਿਸਕਾਊਂਟਡ ਪ੍ਰਾਈਸ ਤੇ ਹੈ, ਕੱਲ ਅਸੀਂ ਤੁਹਾਨੂੰ ਕਿਹਾ ਨਹੀਂ ਬਸ। ਤੇ ਇਹ ਤੁਹਾਨੂੰ ਲਓ ਜੀ, ਐਕਚੁਅਲ ਪ੍ਰਾਈਸ ਇਹਨਾਂ ਦਾ ਨਹੀਂ ਹੈਗਾ, ਤੁਹਾਨੂੰ ਵੀ ਪਤਾ ਹੈ ਲਕਸ਼ਮੀ ਵੱਡਾ ਬ੍ਰਾਂਡ ਹੈ, ਇਸ ਬ੍ਰਾਂਡ ਤੇ ਆ ਲਓ ਜੀ ਇਸ ਤਰ੍ਹਾਂ ਕੱਲ ਵੀ ਤੁਹਾਨੂੰ ਜਿਹੜੇ ਆਈਟਮਾਂ ਦਿੱਤੀਆਂ ਸੀ ਆਪਾਂ, ਬਹੁਤ ਪਿਆਰਾ ਫੈਬਰਿਕ ਇਸ ਤਰ੍ਹਾਂ ਇਹਦੇ ਵਿੱਚ ਆਹ ਹੋਊਗਾ, ਠੀਕ ਹੈ। ਤੇ ਨਾਲ ਪ੍ਰਿੰਟਿੰਗ ਨੋਟ ਕਰੋ ਤੇ ਨਾਲ ਇਹਦੇ ਵਿੱਚ ਤੁਹਾਨੂੰ ਬਾਦਲੇ ਦਾ ਹਾਈਲਾਈਟ ਮਿਲ ਰਿਹਾ ਹੈ, ਠੀਕ ਹੈ। ਇਹ ਆ ਗਿਆ ਤੁਹਾਡਾ ਸ਼ਰਟ ਦਾ ਫਰੰਟ, ਬੈਕ ਸਾਈਡ ਤੇ ਸੇਮ ਪ੍ਰਿੰਟ ਰਹੂਗਾ, ਉਹ ਲਾਈਨਸ ਰਹਿਣਗੀਆਂ ਬਟ ਹਾਈਲਾਈਟ ਨਹੀਂ ਹੋਊਗਾ, ਠੀਕ ਹੈ ਜੀ। ਤੇ ਨਾਲ ਤੁਹਾਨੂੰ ਘੇਰਾ ਮਿਲੂਗਾ ਇਸ ਤਰ੍ਹਾਂ ਦਾ, ਬਾਦਲੇ ਦਾ ਹਾਈਲਾਈਟ ਵੀ ਮਿਲੂਗਾ, ਪਲੱਸ ਥ੍ਰੈਡ ਵਰਕ ਵੀ ਮਿਲੂਗਾ, ਠੀਕ ਹੈ। ਇਹ ਹੋ ਗਿਆ ਜੀ ਤੁਹਾਡਾ ਸ਼ਰਟ ਤੇ ਇਹ ਹੋ ਗਿਆ ਇਹਦੇ ਨਾਲ ਬਾਟਮ, ਹੈਵੀ ਮਸਲੀਨ ਦਾ ਬਾਟਮ ਹੋਊਗਾ ਨਾਲ, ਠੀਕ ਹੈ। ਤੇ ਮਸਲੀਨ ਸਿਲਕ ਦੀ ਸ਼ਰਟ ਹੋਊਗੀ ਤੇ ਨਾਲ ਤੁਹਾਨੂੰ ਮਸਲੀਨ ਦਾ ਹੀ ਮਿਲੂਗਾ, ਪਿਓਰ ਮਸਲੀਨ ਦਾ, ਬਹੁਤ ਹੀ ਪਿਆਰਾ ਜਿਹਾ। ਕੱਲ ਦੀ ਵੀਡੀਓ ਦੇ ਇਹ ਸਾਰੇ ਸੂਟ ਕਲੀਅਰ ਨੇ, ਕੱਲ ਤੁਹਾਨੂੰ ਜਿਹੜੇ ਦਿਖਾਏ ਸੀਗੇ, ਠੀਕ ਹੈ। ਹਲੋ ਦੇਖੋ, ਬਹੁਤ ਪਿਆਰਾ ਸੂਟ ਹੈ, ਬਹੁਤ ਹੀ ਪਿਆਰਾ ਤੇ ਬਿਲਕੁਲ ਲਾਈਟ weight, ਠੀਕ ਹੈ। ਲਓ, ਤੇ ਪ੍ਰਾਈਸ ਮਿਲ ਰਿਹਾ ਤੁਹਾਨੂੰ ਉੱਨੀ ਸੌ ਨੱਬੇ ਰੁਪਏ।
ਉੱਨੀ ਸੌ ਨੱਬੇ।
ਉੱਨੀ ਸੌ ਨੱਬੇ ਦੇ ਵਿੱਚ ਬਹੁਤ ਹੀ ਪਿਆਰੀ ਆਈਟਮ ਹੈ ਇਹ, ਠੀਕ ਹੈ। ਲਓ ਜੀ, ਹੁਣ ਤੁਹਾਨੂੰ ਇਹਦਾ ਅਗਲਾ ਕਲਰ ਦਿਖਾਉਣੀ ਹੈ ਸੇਮ ਦਾ। ਆ ਲਓ, ਮਸਟਰਡ, ਬਹੁਤ ਪਿਆਰੀ ਲੁੱਕ ਦੇ ਰਿਹਾ ਸੂਟ, ਫੈਬਰਿਕ ਬਹੁਤ ਸੋਹਣਾ ਆਉਣ ਵਾਲਾ ਹੈ, ਮੈਨੂੰ ਕਹਿਣ ਦੀ ਵੀ ਨਹੀਂ ਲੋੜ, ਇੰਨੇ ਵੱਡੇ ਬ੍ਰਾਂਡ ਦੀ ਆਈਟਮ ਹੈ, ਕੋਈ ਸ਼ੱਕ ਦੀ ਗੁੰਜਾਇਸ਼ ਹੀ ਨਹੀਂ ਹੁੰਦੀਗੀ, ਠੀਕ ਹੈ। ਉੱਨੀ ਸੌ ਨੱਬੇ ਚ। ਲਓ ਜੀ, ਅਗਲਾ ਤੁਹਾਨੂੰ ਦਿੰਨੇ ਆ, ਪਿਸਤਾ ਜੀ ਟੋਨ ਹੈ, ਹਾਂ, ਕਲਰ ਬਹੁਤ ਸੋਹਣਾ ਹੈ।
ਬਹੁਤ ਸੋਹਣਾ ਕਲਰ।
ਲਓ ਜੀ, ਤੇ ਫੈਬਰਿਕ ਬਹੁਤ ਸੋਹਣੀ ਚੀਜ਼ ਆਉਣ ਵਾਲੀ ਹੈ ਤੁਹਾਡੇ ਕੋਲੇ, ਤੁਸੀਂ ਬੇਝਿਜਕ ਚੀਜ਼ ਮੰਗਾ ਸਕਦੇ ਹੋ। ਲਓ, ਆ ਲਓ ਜੀ, ਇਸ ਤਰ੍ਹਾਂ ਹਾਈਲਾਈਟ ਹੋਊਗਾ ਬਾਦਲੇ ਦਾ, ਠੀਕ ਹੈ। ਤੇ ਸਾਰੇ ਦੇ ਵਿੱਚ ਇਸ ਤਰ੍ਹਾਂ ਤੁਹਾਨੂੰ ਸ਼ਰਟ ਦੇ ਉੱਤੇ, ਫਰੰਟ ਦੇ ਉੱਤੇ ਹਾਈਲਾਈਟ ਮਿਲੂਗਾ। ਅੱਗੇ ਆ ਗਿਆ ਜੀ ਇਹ ਘੇਰਾ ਤੇ ਘੇਰੇ ਦੇ ਨਾਲ ਤੁਹਾਨੂੰ ਇਸ ਤਰ੍ਹਾਂ ਵਰਕ ਵਾਲਾ ਪੈਚ ਵਰਕ ਮਿਲ ਰਿਹਾ ਹੈ। ਇੱਧਰ ਆ ਗਿਆ ਛੋਟਾ ਪ੍ਰਿੰਟ ਬਾਜੂ ਲਈ, ਬੈਕ ਸਾਈਡ ਤੇ ਸੇਮ ਪ੍ਰਿੰਟ ਰਹੂਗਾ। ਦੁਪੱਟੇ ਦਾ ਪ੍ਰਿੰਟ ਤੁਹਾਨੂੰ ਦੇਖੋ, ਆ ਲਓ, ਆਹ ਤੁਹਾਨੂੰ ਦੁਪੱਟੇ ਦਾ ਪ੍ਰਿੰਟ। ਲਓ ਜੀ, ਬਹੁਤ ਹੀ ਖੂਬਸੂਰਤ ਕਲਰਫੁਲ ਦੁਪੱਟਾ, ਬਹੁਤ ਪਿਆਰੀ ਲੁੱਕ ਦਾ, ਠੀਕ ਹੈ। ਦੇਖੋ, ਉਸੇ ਤਰ੍ਹਾਂ ਹੀ ਜਿਵੇਂ ਸ਼ਰਟ ਦੇ ਵਿੱਚ ਉਹ ਗੋਲਡਨ ਗੋਲਡਨ ਲਾਈਨਸ ਹੈ, ਇਹਦੇ ਵਿੱਚ ਵੀ ਹੋਣਗੀਆਂ। ਪਿਓਰ ਦਾ ਦੁਪੱਟਾ ਹੋਊਗਾ, ਲਾਈਟ weight pure muslin. ਹੁਣ ਤੁਹਾਨੂੰ ਦਿੰਨੇ ਆ ਅਗਲਾ ਕਲਰ, ਆ ਇਹਦਾ ਬਾਟਮ ਸੀਗਾ। ਲਓ ਜੀ, ਅਗਲਾ ਕਲਰ ਦੇਖੋ, ਬਹੁਤ ਖੂਬਸੂਰਤ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਕਲਰ, ਸਾਰੇ ਇੱਕ ਤੋਂ ਇੱਕ ਸੋਹਣੇ ਆ। ਇਹ ਇਹਦਾ ਆ ਗਿਆ ਘੇਰਾ, ਫਿਰ ਫਰੰਟ ਦੇ ਵਿੱਚ ਗਲੇ ਦੇ ਉੱਤੇ ਹਾਈਲਾਈਟ, ਸਾਰੀਆਂ ਬੂਟੀਆਂ ਦੇ ਉੱਤੇ ਹਾਈਲਾਈਟ ਮਿਲੂਗਾ। ਅਗਲਾ ਕਲਰ ਇਹ ਆ ਗਿਆ, ਬਹੁਤ ਸੋਹਣੇ ਸੋਹਣੇ ਰੰਗ ਨੇ, ਸਾਰੇ ਰੰਗ ਇੱਕ ਦੂਜੇ ਤੋਂ ਖੂਬਸੂਰਤ ਨੇ। ਦੇਖੋ, ਇਹ ਆ ਗਿਆ ਜੀ ਘੇਰੇ ਦੇ ਉੱਤੇ, ਠੀਕ ਹੈ, ਨੋਟ ਕਰੋ ਕਲਰ। ਇਹ ਆ ਗਿਆ ਅਗਲਾ ਬਾਟਮ ਤੇ ਇਹ ਰਿਹਾ ਇਹਦਾ ਦੁਪੱਟਾ, ਠੀਕ ਹੈ। ਲਓ, ਦੁਪੱਟਾ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ ਤਾਂ ਕਿ ਤੁਹਾਨੂੰ ਪ੍ਰਿੰਟ ਦਾ ਆਈਡੀਆ ਹੋ ਜਾਵੇ। ਬਹੁਤ ਸੋਹਣੇ ਕਲਰਫੁਲ ਜਿਹੇ ਪ੍ਰਿੰਟਿੰਗ ਬਹੁਤ ਖੂਬਸੂਰਤ ਹੋਈ ਵੀ ਹੈ, ਵੱਡੀਆਂ ਮਿੱਲਾਂ ਦਾ ਇਹੀ ਫਰਕ ਹੁੰਦਾ। ਆ ਲਓ ਦੇਖੋ, ਬਿਲਕੁਲ ਹੀ ਅਨਡਿਫਾਈਨਡ ਜੀ ਪ੍ਰਿੰਟਸ ਨੇ। ਉੱਨੀ ਨੱਬੇ 'ਚ ਸੂਟ ਤੁਹਾਡੇ ਘਰ ਆ ਜਾਣਾ। ਨੈਕਸਟ ਆ ਗਿਆ ਜੀ ਗਾਜਰੀ ਕਲਰ, ਠੀਕ ਹੈ, ਇਹ ਆ ਗਿਆ ਘੇਰਾ, ਬਾਟਮ। ਠੀਕ ਹੈ, ਸੇਮ ਹੀ ਹੈ ਜਿਹੜਾ ਪਹਿਲਾਂ ਦਿਖਾਇਆ ਉਹਦੇ ਨਾਲ ਦਾ। ਨੈਕਸਟ ਹੈਗਾ, ਬਿਲਕੁਲ ਹੀ ਡਿਫਰੈਂਟ ਜਿਹਾ ਕਲਰ ਹੈ, ਖੂਬਸੂਰਤ ਪੁਲਸੀਆ ਮਹਿੰਦੀ ਕਲਰ ਜਿਹਾ ਲੱਗ ਰਿਹਾ ਮੈਨੂੰ। ਠੀਕ ਹੈ, ਲਓ ਦੇਖੋ, ਲਸ਼ ਲਸ਼ ਕਰਦਾ ਸੂਟ। ਇਹ ਆ ਗਿਆ ਇਹਦਾ ਸ਼ਰਟ ਦਾ ਫਰੰਟ, ਇਹ ਆ ਗਿਆ ਘੇਰਾ। ਸਾਰੇ ਦੇ ਉੱਤੇ ਬਾਦਲੇ ਦਾ ਹਾਈਲਾਈਟ ਮਿਲੂਗਾ ਤੁਹਾਨੂੰ ਫਰੰਟ ਦੇ ਉੱਤੇ, ਤੇ ਨਾਲ ਤੁਹਾਨੂੰ ਇਹ ਮਿਲ ਰਿਹਾ ਹੈ ਖੂਬਸੂਰਤ ਦੁਪੱਟਾ। ਲਓ, ਮਸਲੀਨ, ਮੋਡਾਲ ਮਸਲੀਨ ਹੋਊਗੀ, ਕਾਟਨ ਵਾਲੀ ਮਸਲੀਨ ਨਹੀਂ ਹੈ। ਬਹੁਤ ਸੋਹਣਾ ਦੁਪੱਟਾ ਹੈ ਤੇ ਵਿੱਚ ਸ਼ਰਟ ਵਾਂਗੂ ਲਸਟਰ ਹੈ, ਲਾਈਨਸ ਜਿਹੀਆਂ ਬਣੀਆਂ ਹੋਈਆਂ। ਉੱਨੀ ਨੱਬੇ 'ਚ ਸੂਟ ਤੁਹਾਡੇ ਘਰ। ਨੈਕਸਟ ਆ ਗਿਆ ਜੀ, ਮੋਵਿਸ਼ ਜਿਹਾ ਕਲਰ ਹੈ, ਬਹੁਤ ਹੀ ਸੋਹਣਾ। ਸੇਮ ਦਾ ਕਲਰ ਹੈ, ਇਸ ਕਰਕੇ ਜ਼ਿਆਦਾ ਨਹੀਂ ਖੋਲਦੇ ਆਪਾਂ, ਤੁਹਾਨੂੰ ਦਿਖਾਉਂਦੇ ਹਾਂ ਥੋੜ੍ਹਾ ਜਿਹਾ। ਆ ਲਓ ਜੀ, ਘੇਰਾ ਨੋਟ ਕਰ ਲਓ, ਪ੍ਰਿੰਟਿੰਗ ਐਂਡ ਹਾਈਲਾਈਟ ਬਾਦਲੇ ਦਾ। ਠੀਕ ਹੈ, ਲਓ ਜੀ, ਹੁਣ ਤੁਹਾਨੂੰ ਆਪਾਂ ਹੋਰ ਆਈਟਮਾਂ ਦਿੰਨੇ ਆ। ਆ ਲਓ, ਅਗਲੀ ਆ ਗਈ ਇਹ ਵਾਲੀ ਚੀਜ਼, ਸੇਮ ਪ੍ਰਿੰਟਿੰਗ ਨੋਟ ਕਰੋ। ਠੀਕ ਹੈ, ਆ ਲਓ, ਕਲਰ ਬਹੁਤ ਸੋਹਣੇ ਸੋਹਣੇ ਨੇ, ਇੱਕ ਤੋਂ ਇੱਕ ਖੂਬਸੂਰਤ ਕਲਰ ਹੈ। ਇੱਕ ਕਲਰ ਨਾ ਮਿਲੇ ਤਾਂ ਤੁਸੀਂ ਦੂਸਰੇ ਤੇ ਸ਼ਿਫਟ ਹੋ ਜਾਣਾ। ਇੰਨੀ ਸੋਹਣੀਆਂ ਚੀਜ਼ਾਂ ਤੁਹਾਡੇ ਕੋਲ ਆਉਣੀਆਂ। ਬਹੁਤ ਹੀ ਰੀਜ਼ਨੇਬਲ ਪ੍ਰਾਈਸ, ਮਿਲ ਤੋਂ ਡਿਸਕਾਊਂਟ ਆਇਆ ਹੋਇਆ ਹੈ। ਲਓ ਜੀ, ਨੋਟ ਕਰੋ। ਆ ਲਓ, ਬਹੁਤ ਹੀ ਪਿਆਰਾ ਜਿਹਾ, ਬਹੁਤ ਹੀ ਪਿਆਰਾ ਲੱਗ ਰਿਹਾ ਦੁਪੱਟਾ। ਦੇਖੋ ਪ੍ਰਿੰਟਿੰਗ ਕਿੰਨੀ ਸੋਹਣੀ ਹੈ, ਕਲਰ ਸੇਮ ਦੇਖ ਰਹੇ ਹੋ ਤੁਸੀਂ। ਦੇਖੋ, ਲਾਈਟ weight fabric lady ਹੋਈ ਵੀ ਹੈ। ਤੇ ਹੁਣ ਤੁਹਾਨੂੰ ਦਿੰਦੇ ਆ ਅਗਲਾ ਕਲਰ। ਆ ਲਓ ਜੀ, ਗਾਜਰੀ, ਤਿੱਖਾ ਨਹੀਂ ਹੈ ਸੂਟ, ਜਿਵੇਂ ਦਾ ਦੇਖ ਰਹੇ ਹੋ ਇਵੇਂ ਦਾ ਹੀ ਹੈ। ਠੀਕ ਹੈ, ਲਸ਼ ਲਸ਼ ਕਰਦੇ ਇਹਨਾਂ ਦੇ ਫੈਬਰਿਕਸ। ਠੀਕ, ਲਕਸ਼ਮੀ ਬ੍ਰਾਂਡ। ਤੇ ਇਹ ਰਿਹਾ ਇਹਦਾ ਬਾਟਮ, ਦੁਪੱਟਾ ਸੇਮ ਉਹਦੇ ਵਾਂਗੂ ਹੀ ਹੋਊਗਾ ਜਿਹੜਾ ਤੁਹਾਨੂੰ ਦਿਖਾਇਆ। ਠੀਕ ਹੈ ਜੀ, ਨੈਕਸਟ ਆ ਗਿਆ ਲਵੈਂਡਰ ਜਿਹਾ ਕਲਰ ਹੁੰਦਾ ਜਿਹੜਾ, ਕੁਛ ਕੁਛ ਉਵੇਂ ਦਾ ਹੈ। ਹਾਂ, ਕਰੋ ਜੀ ਨੋਟ। ਠੀਕ ਹੈ, ਫੁੱਲਾਂ ਤੋਂ ਹਟ ਕੇ ਬਿਲਕੁਲ ਹੀ ਡਿਫਰੈਂਟ ਜਿਹਾ ਪ੍ਰਿੰਟਿੰਗ ਹੈ। ਕੱਲ੍ਹ ਅਸੀਂ ਜਿਹੜੇ ਸੂਟ ਦਿੱਤੇ ਸੀ ਉਹਨਾਂ ਚੋਂ ਇੱਕ ਵੀ ਨਹੀਂ ਬਚਿਆ, ਇੰਨੇ ਪਸੰਦ ਕੀਤੇ ਤੁਸੀਂ। ਸੇਮ ਇਹੀ ਇਹੀ ਚੀਜ਼ ਸੀਗੀ, ਇੱਕੋ ਵੀਡੀਓ ਦੇ ਵਿੱਚ ਇੰਨੇ ਸਾਰੇ ਪਾਉਣੇ ਔਖੇ ਹੁੰਦੇ ਸਾਨੂੰ। ਆ ਲਓ ਜੀ, ਕਰੋ ਨੋਟ। ਇਹ ਆ ਗਿਆ ਇਹਦਾ ਦੁਪੱਟਾ। ਲਓ ਜੀ, ਦੇਖੋ, ਆਹ ਕਲਰ ਕੰਬੀਨੇਸ਼ਨ ਦੁਪੱਟੇ ਦੇ ਉੱਤੇ ਲੱਗੇ ਹੋਏ ਨੇ। ਦੇਖੋ ਉਠਾ, ਦੇਖੋ ਕਿੰਨਾ ਖੂਬਸੂਰਤ ਦੇ ਰਿਹਾ ਦੁਪੱਟਾ, ਬਹੁਤ ਹੀ ਪਿਆਰਾ, ਬਹੁਤ ਹੀ ਖੂਬਸੂਰਤ ਲੱਗ ਰਿਹਾ ਸੂਟ। ਨੈਕਸਟ, ਲਓ ਜੀ, ਅਗਲਾ ਦੇਖੋ ਕਿੰਨਾ ਖੂਬਸੂਰਤ ਕਲਰ ਹੈ। ਜਿਵੇਂ ਦਾ ਤੁਸੀਂ ਦੇਖ ਰਹੇ ਹੋ ਨਾ, ਸੇਮ ਹੀ ਕਲਰ ਆਊਗਾ ਤੁਹਾਡੇ ਕੋਲ। ਬਹੁਤ ਸੋਹਣਾ ਸੂਟ ਹੈ। ਉੱਨੀ ਇੱਕੀ ਚਲੋ ਫਰਕ ਹੋ ਸਕਦਾ, ਪਰ ਇਸ ਤੋਂ ਜ਼ਿਆਦਾ ਨਹੀਂ। ਦੇਖੋ ਨੈਕਸਟ, ਲਓ ਜੀ, ਅਗਲਾ ਦੇਖੋ, ਇਹ ਵਰਸ਼ਾ ਬ੍ਰਾਂਡ ਦੀ ਆਈਟਮ ਦੇਣ ਲੱਗੀ ਹਾਂ ਤੁਹਾਨੂੰ।
ਵਾਈਟ ਸੂਟ ਦੇ ਉੱਤੇ ਬਹੁਤ ਹੀ ਖੂਬਸੂਰਤ ਪ੍ਰਿੰਟਿੰਗ ਤੇ ਫਿਰ ਸਾਰੇ ਦੇ ਵਿੱਚ ਹੈਂਡ ਵਰਕ, ਸਿੱਪੀ ਵਰਕ ਹੋਇਆ ਹੋਇਆ ਸਾਰੇ ਸੂਟ ਦੇ ਉੱਤੇ। ਦੇਖੋ, ਬਹੁਤ ਸੋਹਣਾ, ਪੂਰੇ ਘੇਰੇ ਤੋਂ ਲੈ ਕੇ ਉੱਪਰ ਤੱਕ ਬਿਲਕੁਲ ਸਾਰੇ ਦੇ ਵਿੱਚ ਤੁਹਾਨੂੰ ਸਿੱਪੀ ਵਰਕ ਮਿਲੂਗਾ। ਤੇ ਕਲਰ ਕੰਬੀਨੇਸ਼ਨ ਦੇਖੋ ਕਿੰਨੇ ਪਿਆਰੇ ਤੇ ਫੈਬਰਿਕ ਬਹੁਤ ਹੀ ਪਿਆਰਾ ਜਾਣ ਵਾਲਾ ਹੈ। ਤੇ ਇਹ ਲੇਸ ਮਿਲੂਗੀ ਤੁਹਾਨੂੰ ਘੇਰੇ ਤੇ। ਇੱਥੋਂ ਤੁਹਾਡਾ ਬੈਕ ਸਾਈਡ ਸ਼ੁਰੂ ਹੋ ਜਾਂਦੀ ਹੈ। ਆ ਬੈਕ ਪ੍ਰਿੰਟ ਆ ਗਿਆ ਸਾਰਾ। ਇਹ ਆ ਗਈਆਂ ਬਾਹਾਂ। ਇਹ ਬਾਹਾਂ ਦਾ ਅਲੱਗ ਤੋਂ ਮਿਲੂਗਾ ਫੈਬਰਿਕ, ਮਤਲਬ ਜਿੰਨਾ ਵੀ ਮਰਜ਼ੀ ਤੁਹਾਡਾ ਘੇਰਾ, ਲੈਂਥ ਜੋ ਵੀ ਹੈ, ਤੁਸੀਂ ਆਰਾਮ ਨਾਲ ਸੂਟ ਬਣਾ ਸਕਦੇ ਹੋ। ਠੀਕ ਹੈ, ਇਹ ਇਹਦਾ ਬਾਟਮ ਆ ਗਿਆ ਕਰੀਮ ਜਿਹੇ ਕਲਰ ਦਾ। ਤੇ ਹੁਣ ਤੁਹਾਨੂੰ ਇਹਦਾ ਦੁਪੱਟਾ ਦਿਖਾਉਣੀ ਹੈ। ਇਹਦਾ ਜਿਹੜਾ ਦੁਪੱਟੇ ਦਾ ਫੈਬਰਿਕ ਹੈ ਨਾ, ਉਹ ਜਾਰਜਟ ਟਾਈਪ ਫੈਬਰਿਕ ਹੈ, ਬਹੁਤ ਸੋਹਣਾ। ਤੇ ਲਓ ਜੀ, ਨੋਟ ਕਰੋ ਤੁਸੀਂ ਇਹਦਾ ਪ੍ਰਿੰਟ। ਆ ਲਓ, ਇਸ ਤਰ੍ਹਾਂ ਜਿਵੇਂ ਇਹਦਾ ਸ਼ਰਟ ਦੇ ਵਿੱਚ ਕਲਰਫੁੱਲ ਲੁੱਕ ਹੈ, ਸੇਮ ਉਸੇ ਤਰ੍ਹਾਂ ਦੁਪੱਟਾ ਹੈ। ਠੀਕ ਹੈ, ਤੇ ਆਹ ਤੁਹਾਨੂੰ ਅੱਗੇ ਮਿਲੂਗਾ ਜੀ, ਇਹਦੀ ਇੱਕ ਸਾਈਡ ਤੇ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ, ਸਿੰਗਲ ਥ੍ਰੈਡ ਦਾ ਵਰਕ ਹੋਇਆ ਹੋਇਆ, ਬਹੁਤ ਸੋਹਣਾ ਇਹਦੇ ਤੇ, ਤੇ ਵਿੱਚ ਸਿੱਪੀ ਵਰਕ ਵੀ ਹੋਇਆ ਹੋਇਆ। ਇੱਕ ਸਾਈਡ ਮਿਲੂਗਾ, ਇੱਕ ਸਾਈਡ ਤੇ ਤੁਹਾਨੂੰ ਇਹਦੇ ਲੇਡੀ ਹੋਈ ਮਿਲੂਗੀ। ਠੀਕ ਹੈ, ਹਲੋ, ਬਹੁਤ ਸੋਹਣਾ ਲੱਗਣ ਵਾਲਾ ਸੂਟ, ਪਾਰਟੀ ਵੀਅਰ ਲੁੱਕ ਦੇ ਵਿੱਚ ਸੂਟ ਰੈਡੀ ਹੋਣਾ ਤੁਹਾਡਾ ਗਰਮੀਆਂ ਦੇ ਵਿੱਚ। ਤੇ ਪ੍ਰਾਈਸ ਹੈ ਇਹਦਾ ਅਠਾਈ ਸੌ ਪੰਜਾਹ ਰੁਪਏ। ਨੈਕਸਟ ਇਹਦੇ ਵਿੱਚ ਕਲਰ ਦਿੰਨੀ ਹਾਂ ਤੁਹਾਨੂੰ, ਇਹ ਰਿਹਾ, ਇਹ ਆ ਗਿਆ ਜੀ ਬਲੈਕ ਸਲਵਾਰ ਦੇ ਨਾਲ ਮਿਲੂਗਾ। ਲਗਭਗ ਸੇਮ ਹੀ ਹੈ, ਕਲਰ ਕੰਬੀਨੇਸ਼ਨ ਡਿਫਰੈਂਟ ਨੇ। ਲਓ ਦੂਜੀ ਸਾਈਡ ਤੋਂ, ਹਾਂ ਹੁਣ ਦੇਖੋ, ਇਹ ਤੁਹਾਨੂੰ ਮਿਲ ਰਿਹਾ ਜੀ ਫਰੰਟ। ਠੀਕ ਹੈ ਜੀ, ਦੇਖੋ ਉਸੇ ਤਰ੍ਹਾਂ ਹੀ ਲੇਸ ਲੱਗੀ ਹੋਈ ਮਿਲੂਗੀ। ਇਹ ਆ ਗਈਆਂ ਬਾਹਾਂ ਤੇ ਇਹ ਆ ਗਿਆ ਬਲੈਕ ਕਲਰ ਦਾ ਬਾਟਮ ਤੇ ਨਾਲ ਇਹ ਮਿਲੂਗਾ ਦੁਪੱਟਾ, ਜਿਹਦੇ 'ਚ ਸਿਰਫ ਕਲਰਸ ਦਾ ਫਰਕ ਹੋਊਗਾ, ਬਾਕੀ ਉਵੇਂ ਹੀ ਹੈ ਜਿਵੇਂ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ। ਆਹ ਲਓ, ਇਹਦੇ 'ਚ ਇਹ ਲੁੱਕ ਆਊਗੀ। ਬਹੁਤ ਹੀ ਸੋਹਣਾ ਲੱਗ ਰਿਹਾ ਸੂਟ, ਬਹੁਤ ਹੀ ਪਿਆਰਾ, ਕਲਰਫੁੱਲ ਜਿਹਾ, ਕਹਿਣ ਨੂੰ ਵਾਈਟ ਹੈ। ਤੇ ਆਹ ਲਓ ਜੀ ਇਹਦਾ ਵਰਕ। ਠੀਕ ਹੈ ਜੀ, ਅਠਾਈ ਸੌ ਪੰਜਾਹ ਰੁਪਏ ਦੇ ਵਿੱਚ ਸੂਟ ਤੁਹਾਨੂੰ ਮਿਲ ਜਾਣਾ ਹੈ। ਨੈਕਸਟ ਆ ਗਈ ਜੀ, ਹੁਣ ਆਪਣੇ ਕੋਲੇ ਪਿਛਲੇ ਦਿਨਾਂ 'ਚ ਅਸੀਂ ਤੁਹਾਨੂੰ ਨੌ ਸੌ ਨੱਬੇ ਵਾਲੇ ਸੂਟ ਦਿੱਤੇ ਸੀ, ਜਿਹੜੇ ਕਿ ਬਹੁਤ ਹੀ ਪਸੰਦ ਕੀਤੇ ਤੁਸੀਂ, ਤੇ ਇੱਕ ਵੀ ਸੂਟ ਸਾਡੇ ਕੋਲੇ ਉਹਨਾਂ 'ਚੋਂ ਬਚਿਆ ਨਹੀਂ। ਤੇ ਹੁਣ ਥੋੜ੍ਹਾ ਜਿਹਾ ਸਟਾਕ ਹੋਰ ਮਿਲਿਆ। ਤੇ ਲਓ ਜੀ, ਦਿਖਾਉਂਦੇ ਤੁਹਾਨੂੰ ਪਹਿਲਾ ਸੂਟ, ਡਸਟੀ ਸਕਾਈ ਬਲੂ ਜਿਹਾ ਕਲਰ ਹੈ ਇਹਦਾ। ਠੀਕ ਹੈ, ਜਿਵੇਂ ਦਾ ਤੁਸੀਂ ਦੇਖ ਰਹੇ ਹੋ ਸੇਮ ਇਸ ਤਰ੍ਹਾਂ ਦਾ ਹੀ। ਠੀਕ ਹੈ, ਤੇ ਸਾਈਡ ਤੇ ਪੱਟੀ ਜਿਹੜੀ ਉਹ ਡਿਜ਼ਾਈਨਿੰਗ ਵਾਸਤੇ ਹੈ। ਤੇ ਇਹ ਤੁਹਾਨੂੰ ਮਿਲੂਗੀ ਇਹਦਾ ਬਾਟਮ ਲਾਈਨਸ ਵਾਲੀ। ਠੀਕ ਹੈ, ਪੱਟੀ ਤੁਹਾਨੂੰ ਢਾਈ ਮੀਟਰ ਤੇ ਮਿਲੂਗੀ, ਜਿਹੜੀ ਤੁਸੀਂ ਡਿਜ਼ਾਈਨਿੰਗ ਲਈ ਯੂਜ਼ ਕਰ ਸਕਦੇ ਹੋ। ਤੇ ਨਾਲ ਤੁਹਾਨੂੰ ਮਿਲੂਗਾ ਇਹ ਵਾਲਾ ਪਿਓਰ ਕਾਟਨ ਦਾ ਦੁਪੱਟਾ, ਜਿਹੜਾ ਕਿ ਢਾਈ ਮੀਟਰ ਦਾ ਹੋਊਗਾ, ਪੂਰਾ ਖੁੱਲ੍ਹਾ ਡੁੱਲਾ। ਲਾਈਨਸ ਬਾਟਮ ਵਾਲਾ ਸੈਂਟਰ ਹੋਊਗਾ ਇਹਦਾ ਤੇ ਬਾਰਡਰ ਹੋਊਗਾ ਇਹਦਾ ਸ਼ਰਟ ਵਾਲਾ। ਠੀਕ ਹੈ, ਪਿਓਰ ਕਾਟਨ ਹੋਊਗੀ, ਕੋਈ ਮਿਕਸਿੰਗ ਨਹੀਂ। ਪ੍ਰਾਈਸ ਰਹੂਗਾ ਨੌ ਸੌ ਨੱਬੇ ਰੁਪਏ। ਨੈਕਸਟ ਇਹਦੇ ਵਿੱਚ ਤੁਹਾਨੂੰ ਅਗਲਾ ਪੀਸ ਦਿਖਾਉਣੀ ਹੈ। ਲਓ ਜੀ, ਇਹ ਆ ਗਿਆ ਪਿਸਤਾ ਜੀ ਟੋਨ ਹੈ, ਹੈ ਨਾ, ਜਿਸ ਤਰ੍ਹਾਂ ਦਾ ਵੀ ਤੁਹਾਨੂੰ ਦਿਖ ਰਿਹਾ, ਬਸ ਇਸ ਤਰ੍ਹਾਂ ਦਾ ਹੀ ਹੈ। ਤੇ ਨਾਲ ਤੁਹਾਨੂੰ ਇਹ ਵਾਲਾ ਪ੍ਰਿੰਟ ਮਿਲ ਰਿਹਾ ਬਰੀਕ, ਤੇ ਇਹ ਆ ਗਿਆ ਇਹਦਾ ਬਾਟਮ ਪ੍ਰਿੰਟ, ਠੀਕ ਹੈ ਜੀ। ਇਹ ਬਾਟਮ ਤੇ ਮਿਲੂਗਾ, ਇਹ ਸ਼ਰਟ ਤੇ ਮਿਲੂਗਾ। ਤੇ ਦੁਪੱਟਾ ਉਸੇ ਤਰ੍ਹਾਂ ਹੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਬਾਰਡਰ ਹੋਊਗਾ ਸ਼ਰਟ ਨਾਲ ਦਾ ਤੇ ਅੰਦਰੋਂ ਹੋਊਗਾ ਇਹ ਬਾਟਮ ਨਾਲ ਦਾ। ਨੌ ਸੌ ਨੱਬੇ, ਪਿਓਰ ਕਾਟਨ, ਕੋਈ ਮਿਕਸਿੰਗ ਨਹੀਂ। ਤੇ ਨੈਕਸਟ ਆ ਗਿਆ ਵਾਈਨ ਜਿਹਾ ਕਲਰ ਹੈ, ਛੋਟਾ ਪ੍ਰਿੰਟ ਹੈ, ਇਹਦੀ ਬਾਟਮ ਵੀ ਲਾਈਨਸ ਵਾਲੀ ਹੋਊਗੀ। ਆ ਲਓ, ਠੀਕ ਹੈ। ਤੇ ਇਹ ਆ ਗਿਆ ਬਰੀਕ ਪ੍ਰਿੰਟ ਦਾ ਸ਼ਰਟ ਤੇ ਇਹ ਆ ਗਿਆ ਇਹਦਾ ਦੁਪੱਟਾ। ਇਹਦਾ ਬਾਰਡਰ ਇਸ ਤਰ੍ਹਾਂ ਦਾ ਹੋਊਗਾ, ਠੀਕ ਹੈ ਜੀ, ਨੋਟ ਕਰ ਲਓ। ਨੈਕਸਟ ਲਓ ਜੀ, ਫਿਰੋਜ਼ੀ ਕਲਰ, ਬਹੁਤ ਹੀ ਖੂਬਸੂਰਤ ਜਿਹਾ ਫਿਰੋਜ਼ੀ ਕਲਰ ਹੈ, ਲਾਈਟ ਫਿਰੋਜ਼ੀ। ਤੇ ਉਹਦੇ ਉੱਤੇ ਇਹ ਵਾਲਾ ਪ੍ਰਿੰਟ ਮਿਲੂਗਾ ਤੁਹਾਨੂੰ ਸ਼ਰਟ ਦੇ ਉੱਤੇ। ਇਹ ਆ ਗਿਆ ਬਾਟਮ ਪ੍ਰਿੰਟ ਇਹਦਾ ਤੇ ਨਾਲ ਮਿਲੂਗਾ ਇਹ ਵਾਲਾ ਦੁਪੱਟਾ। ਦੁਪੱਟੇ ਦਾ ਤੁਹਾਨੂੰ ਮੈਂ ਬਾਰਡਰ ਦਿਖਾ ਦਿਖਾ ਦਿੰਦੀ ਹਾਂ ਕਿਸ ਤਰ੍ਹਾਂ ਦਾ ਹੋਊਗਾ। ਆ ਲਓ ਜੀ, ਕਰੋ ਨੋਟ। ਸ਼ਰਟ ਨਾਲ ਦਾ ਬਾਰਡਰ ਹੈ ਤੇ ਸਲਵਾਰ ਨਾਲ ਦਾ ਸੈਂਟਰ ਹੈ। ਨੈਕਸਟ ਆ ਗਿਆ, ਕੋਈ ਲਾਈਨਿੰਗ ਨਹੀਂ ਲੱਗਣੀ, ਕੋਈ ਸੀ ਥਰੂ ਨਹੀਂ, ਕੁਛ ਨਹੀਂ। ਬਹੁਤ ਸੋਹਣੇ ਰਹਿੰਦੇ ਨੇ ਇਹ ਸੂਟ, ਅਸੀਂ ਪਹਿਲਾਂ ਦਿੱਤੇ ਤੁਹਾਨੂੰ, ਬਹੁਤ ਪਸੰਦ ਕੀਤੇ ਤੁਸੀਂ ਸਾਰਿਆਂ ਨੇ। ਹਲੋ, ਨੈਕਸਟ ਇਹ ਆ ਗਿਆ, ਜਸਟ ਪਿਕ ਆਈਟਮ ਹੈ। ਦੋ ਸੀਜ਼ਨ ਕਿਤੇ ਨਹੀਂ ਜਾਂਦੇਗੇ, ਅਵਲੀ ਦਾ ਤਿੰਨ, ਜਿਹੜੇ ਥੋੜ੍ਹਾ ਜਿਹਾ ਸੰਭਾਲ ਕੇ ਵਰਤਦੇ ਉਹ ਤਾਂ ਤਿੰਨ ਤਿੰਨ ਸੀਜ਼ਨ ਕੱਢਦੇ ਨੇ। ਲਓ ਜੀ, ਅਗਲਾ ਦੇਖੋ, ਇਹਦਾ ਬਾਰਡਰ ਇਸ ਤਰ੍ਹਾਂ ਦਾ ਹੋਊਗਾ, ਮਹਿੰਦੀ ਜਿਹਾ ਕਲਰ ਹੈ, ਨੌ ਸੌ ਨੱਬੇ 'ਚ। ਨੈਕਸਟ ਆ ਗਿਆ ਜੀ ਫੇਰ ਫਿਰੋਜ਼ੀ, ਇਹਦਾ ਪ੍ਰਿੰਟ ਥੋੜ੍ਹਾ ਜਿਹਾ ਉਹਦੇ ਨਾਲੋਂ ਡਿਫਰੈਂਟ ਹੈ, ਠੀਕ ਹੈ, ਸੇਮ ਹੀ ਹੈ ਬਾਕੀ ਤਾਂ, ਸਿਰਫ ਥੋੜ੍ਹਾ ਜਿਹਾ ਬਸ ਇਹਦਾ ਪ੍ਰਿੰਟ ਫਰਕ ਹੈ। ਲਓ ਕਰੋ ਜੀ ਨੋਟ, ਇਹ ਆ ਗਿਆ ਇਹਦਾ ਸ਼ਰਟ, ਸੌਰੀ ਸਲਵਾਰ ਦਾ ਪ੍ਰਿੰਟ, ਠੀਕ ਹੈ। ਤੇ ਇਹ ਦੁਪੱਟਾ ਉਸੇ ਤਰ੍ਹਾਂ ਹੀ ਹੋਊਗਾ, ਬਾਰਡਰ ਹੋਊਗਾ ਸ਼ਰਟ ਨਾਲ ਦਾ ਤੇ ਬਾਕੀ ਹੋਊਗਾ ਸਲਵਾਰ ਨਾਲ ਦਾ। ਨੈਕਸਟ ਬਲੈਕ, ਪੱਤਾ ਪੱਤਿਆਂ ਦਾ ਪ੍ਰਿੰਟ ਬਹੁਤ ਸੋਹਣਾ ਲੱਗ ਰਿਹਾ, ਬਲੈਕ ਐਂਡ ਵਾਈਟ ਸੂਟ ਬਹੁਤ ਹੀ ਪਿਆਰਾ ਲੱਗ ਰਿਹਾ। ਤੇ ਲਓ ਜੀ, ਤੁਹਾਨੂੰ ਬਾਟਮ ਨੋਟ ਕਰਾਉਣੇ ਆ। ਇਹ ਰਹੀ ਇਹਦੀ ਬਾਟਮ, ਠੀਕ ਹੈ, ਇਹ ਵਾਲੀ, ਠੀਕ ਹੈ ਜੀ। ਤੇ ਇਹ ਰਿਹਾ ਇਹਦਾ ਦੁਪੱਟਾ। ਦੁਪੱਟੇ ਦਾ ਬਾਰਡਰ ਦਿਖਾ ਦਿੰਦੇ ਹਾਂ ਤੁਹਾਨੂੰ ਕਿਸ ਤਰ੍ਹਾਂ ਦਾ ਹੋਊਗਾ। ਇਹ ਵਾਲਾ ਬਾਰਡਰ ਹੋਊਗਾ ਦੁਪੱਟੇ ਦਾ, ਠੀਕ ਹੈ ਜੀ। ਕਰੋ ਨੋਟ, ਨੌ ਸੌ ਨੱਬੇ 'ਚ ਸੂਟ ਤੁਹਾਡੇ ਘਰ। ਲਓ ਜੀ, ਅਗਲਾ ਆ ਗਿਆ ਮਿੱਠਾ ਪੈਰਟ ਜਿਹਾ, ਡਿਫਰੈਂਟ ਜਿਹਾ ਕਲਰ ਹੈ। ਪਹਿਲਾਂ ਵੀ ਤੁਹਾਨੂੰ ਦਿੱਤਾ ਸੀ ਇਹਦੇ ਨਾਲ ਦਾ ਸੂਟ ਅਸੀਂ, ਇੱਕ ਹੀ ਮਿਲਿਆ ਰਿਪੀਟ ਦੇ ਵਿੱਚ, ਬਾਕੀ ਤਾਂ ਸਾਰੇ ਨਵੇਂ ਹੀ ਨੇ। ਆ ਲਓ, ਇਸ ਤਰ੍ਹਾਂ ਛੋਟਾ ਪ੍ਰਿੰਟ ਹੋਊਗਾ ਸਲਵਾਰ 'ਚ ਤੇ ਇਹ ਆ ਗਿਆ ਸ਼ਰਟ ਤੇ ਨਾਲ ਤੁਹਾਨੂੰ ਮਿਲ ਰਿਹਾ ਇਹ ਵਾਲਾ ਦੁਪੱਟਾ। ਲਓ ਜੀ, ਪਿਓਰ ਕਾਟਨ ਰਹੂਗੀ, ਕੋਈ ਮਿਕਸਿੰਗ ਨਹੀਂ। ਇਹਦੇ ਬਾਰਡਰ ਰਹੂਗਾ ਦੁਪੱਟੇ ਦੇ ਚਾਰ ਚੁਫੇਰੇ, ਪੂਰਾ ਖੋਲ ਦਿੰਨੇ ਆਪਾਂ, ਥੋੜਾ ਡਿਫਰੈਂਟ ਪ੍ਰਿੰਟਿੰਗ ਹੈ ਇਹਦੀ। ਆ ਲਓ, ਆਹ ਦੇਖੋ, ਇਹਦੇ ਫੋਰ ਸਾਈਡ ਬਾਰਡਰ ਹੈ, ਬਹੁਤ ਸੋਹਣਾ ਲੱਗ ਰਿਹਾ ਸੂਟ ਨੌ ਸੌ ਨੱਬੇ 'ਚ। ਨੈਕਸਟ ਲਓ ਜੀ, ਇੱਕ ਹੋਰ ਬਹੁਤ ਹੀ ਸੋਹਣਾ ਜਿਹਾ ਸੂਟ ਦੇਣ ਲੱਗੀ ਹਾਂ ਤੁਹਾਨੂੰ, ਬਹੁਤ ਹੀ ਪਿਆਰਾ, ਠੀਕ ਹੈ। ਕਰੋ ਨੋਟ, ਬਲੈਕ ਤੇ ਨਾਲ ਮਿਲੂਗਾ ਤੁਹਾਨੂੰ ਇਹਦੇ ਰਸਟ ਰਸਟ ਕਲਰ ਦਾ ਬਾਰਡਰ ਤੇ ਨਾਲ ਰਸਟ ਕਲਰ ਦੀ ਹੀ ਸਲਵਾਰ ਮਿਲੂਗੀ ਤੁਹਾਨੂੰ। ਸਲਵਾਰ ਦੀ ਪ੍ਰਿੰਟਿੰਗ ਇਹ ਰਹੂਗੀ, ਠੀਕ ਹੈ। ਤੇ ਨਾਲ ਤੁਹਾਨੂੰ ਦਿੰਦੇ ਬਹੁਤ ਹੀ ਖੂਬਸੂਰਤ ਜਿਹਾ ਇਹਦਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੋਇਆ ਹੋਇਆ ਦੁਪੱਟੇ ਦੇ ਵਿੱਚ। ਲਓ ਜੀ, ਬਹੁਤ ਖੂਬਸੂਰਤ ਉਠਾ ਦੇ ਰਿਹਾ ਦੁਪੱਟਾ ਇਹਨੂੰ, ਰੌਣਕ ਭਰਿਆ ਦੁਪੱਟਾ ਦੇਖੋ। ਆ ਲਓ, ਕਰੋ ਨੋਟ, ਖੁੱਲੇ ਡੁੱਲੇ ਦੁਪੱਟੇ ਢਾਈ ਢਾਈ ਮੀਟਰ ਦੇ, ਪਿਓਰ ਕਾਟਨ ਰਹੂਗੀ, ਮਿਕਸਿੰਗ ਕੋਈ ਨਹੀਂ, ਵਿਦਆਊਟ ਲਾਈਨਿੰਗ ਸੂਟ ਬਣੂਗਾ। ਨੈਕਸਟ ਇਹਦੇ 'ਚ ਤੁਹਾਨੂੰ ਮਿਲੂਗਾ ਜੀ ਇਹ ਵਾਲਾ, ਇਹ ਉਹਦੇ ਬਿਲਕੁਲ ਆਪੋਜ਼ਿਟ ਹੋਊਗਾ। ਉਹ ਬਲੈਕ ਦੇ ਵਿੱਚ ਪ੍ਰਿੰਟ ਸੀ, ਇਹ ਰਸਟ ਦੇ ਵਿੱਚ ਪ੍ਰਿੰਟ ਮਿਲੂਗਾ ਤੁਹਾਨੂੰ ਤੇ ਬਲੈਕ ਇਹਦੀ ਤੁਹਾਨੂੰ ਬਾਟਮ ਮਿਲੂਗੀ। ਇਹਦੀ ਬਾਟਮ ਬਲੈਕ ਹੋਊਗੀ, ਪ੍ਰਿੰਟ ਨੋਟ ਕਰ ਲਓ, ਉਹਦਾ ਪ੍ਰਿੰਟ ਡਿਫਰੈਂਟ ਸੀ, ਇਹਦਾ ਡਿਫਰੈਂਟ ਹੈ, ਠੀਕ ਹੈ ਜੀ। ਤੇ ਨਾਲ ਇਹ ਮਿਲੂਗਾ ਦੁਪੱਟਾ ਵੀ ਉਸੇ ਤਰ੍ਹਾਂ ਹੀ ਆਪੋਜ਼ਿਟ ਹੋਊਗਾ, ਬਸ ਜਿਵੇਂ ਉਹਦੇ ਵਿੱਚ ਬਲੈਕ ਦੇ ਵਿੱਚ ਪ੍ਰਿੰਟ ਸੀ, ਇਹਦੇ ਵਿੱਚ ਰਸਟ ਦੇ ਵਿੱਚ ਪ੍ਰਿੰਟ ਹੈ। ਲਓ ਦੇਖੋ, ਜਸਟ ਪਿਕ ਆਈਟਮ ਹੈ, ਸੋਚਣ ਦਾ ਵੀ ਮਸਲਾ ਨਹੀਂ। ਲਓ ਜੀ, ਨੈਕਸਟ ਮਿਲੂਗਾ ਤੁਹਾਨੂੰ ਬਲੈਕ ਐਂਡ ਵਾਈਟ, ਪੂਰਾ ਗੜਮਾ ਫੈਬਰਿਕ ਆਉਣਾ ਤੁਹਾਡੇ ਕੋਲ। ਲਓ ਕਰੋ ਨੋਟ, ਇਹ ਇਹ ਰਹੀ ਇਹਦੀ ਬਾਟਮ, ਠੀਕ ਹੈ, ਲਾਈਨਸ ਲਾਈਨਸ ਦਾ ਪ੍ਰਿੰਟ ਹੈ ਤੇ ਇਸੇ ਤਰ੍ਹਾਂ ਹੀ ਇਹਦੀ ਦੁਪੱਟੇ ਦੇ ਉੱਤੇ ਡਿਜ਼ਾਈਨਿੰਗ ਹੈ। ਇਹ ਇਹਦਾ ਬਾਰਡਰ ਹੋਊਗਾ ਦੁਪੱਟੇ ਦਾ। ਨੈਕਸਟ ਆ ਗਿਆ ਇਹ ਵਾਲਾ ਮੈਰੂਨ ਕਲਰ, ਬਹੁਤ ਹੀ ਸੋਹਣਾ ਫੈਬਰਿਕ ਤੇ ਬਹੁਤ ਪਿਆਰੀ ਜਿਹੀ ਪ੍ਰਿੰਟਿੰਗ ਦੇ ਨਾਲ। ਆਹ ਤੁਹਾਨੂੰ ਮਿਲ ਰਹੀ ਹੈ ਜ਼ਿਗਜ਼ੈਗ ਟਾਈਪ ਪ੍ਰਿੰਟ ਬਾਟਮ ਦੇ ਉੱਤੇ, ਠੀਕ ਹੈ। ਤੇ ਉਹ ਤੁਹਾਨੂੰ ਮਿਲ ਰਿਹਾ ਸ਼ਰਟ, ਸੌਰੀ ਦੁਪੱਟਾ। ਆਹ ਲਓ, ਇਹ ਤੁਹਾਨੂੰ ਮਿਲੂਗਾ ਪ੍ਰਿੰਟ ਦੁਪੱਟੇ ਦੇ ਉੱਤੇ, ਠੀਕ ਹੈ ਜੀ। ਲਓ, ਸੋ ਇਹ ਸੀ ਸਾਡੀ ਬਹੁਤ ਹੀ ਸੋਹਣੀ ਜਿਹੀ ਕਲੈਕਸ਼ਨ ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਕਲੈਕਸ਼ਨ ਪਸੰਦ ਆਊਗੀ। ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ ਤੇ ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਬਹੁਤ ਜਲਦ ਆਪਾਂ ਅਗਲੀ ਕਿਸੇ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਲੈ ਕੇ ਮਿਲ।